ਲਓ ਬਾਈ, ਵੇਚ ਐਨ ਪਤਾ ਲੱਗਦਾ ਜਾਂਦਾ ਹੈ।
ਬਹੁਤ ਟੌਪ ਦਾ ਬਾਗ।
ਸਿਰਾ ਲਾਇਆ ਪਿਆ। ਚੱਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਬਾਈ ਕੱਲ੍ਹ ਦੇ ਨਾ ਪਰਸੋਂ ਦੇ ਗਏ ਵੇ, ਹਾਂ ਕੱਲ੍ਹ ਸਵੇਰ ਤੜਕੇ ਦੇ ਗਏ ਵੇ ਅੰਮ੍ਰਿਤਸਰ ਮੱਥਾ ਟੇਕਣ। ਤੇ ਉੱਥੇ ਕੱਲ੍ਹ ਅੱਜ ਦਾ ਦਿਨ ਵੀ ਕੱਲ੍ਹ ਆਪਾਂ ਨੇ ਮੱਥਾ ਟੇਕ ਲਿਆ ਤਾ। ਮੱਥਾ ਮੁੱਥਾ ਟੇਕ ਕੇ ਫਿਰ ਆਪਾਂ ਉੱਥੇ ਹੀ ਰਾਤ ਰਹੇ ਤੇ ਫਿਰ ਸਵੇਰੇ ਆਉਂਦੇ ਹੋਏ ਆਪਾਂ ਨੇ ਜਾਣਾ ਤਾ ਬਈ ਰਾਜਾ ਸਾਹਿਬ। ਤੇ ਉੱਥੇ ਫਿਰ ਭੀੜ ਬਹੁਤ ਸੀ ਤੇ ਜਾਮ ਲੱਗਿਆ ਹੋਇਆ ਨਗਰ ਕੀਰਤਨ ਕਰਕੇ। ਤੇ ਬਾਕੀ ਉੱਥੇ ਤਾਂ ਜਾ ਨਹੀਂ ਹੋਇਆ, ਬਣਿਆ ਨਹੀਂ ਸਬੱਬ ਜਿਹਾ। ਤੇ ਬਾਕੀ ਹੁਣ ਆ ਗਏ ਆਪਣੇ ਕੰਮ ਕਾਰਾਂ ਪਰ ਫੇਰ। ਤੇ ਇੱਧਰ ਜੀਰੀ ਆ ਜਿਹੜੀ ਆਪਣੀ 468, 471, ਇਹ ਸਾਰੀ ਨਿਸਰਨ ਲੱਗ ਗਈ ਹੁਣ। ਇਹਦੇ ਪਰ ਕਰਾਉਣੀ ਆ ਸਪਰੇਅ। ਤੇ ਇੱਕ ਦੋ ਦਿਨਾਂ ਦੇ ਵਿੱਚ ਛਿੱਟੇ ਕੱਢਣੇ ਸ਼ੁਰੂ ਕਰਤੇ ਨੇ। ਬਾਕੀ ਹੁਣ ਸਪਰੇਅ ਕਰਾਉਣੀ ਇਹਦੇ ਪਰ ਸਵੇਰੇ, ਕਿਉਂਕਿ ਆਹ ਸੁੰਡੀ ਵੀ ਹੋਣੀ ਪਈ ਹੈ ਇੱਕੋ ਲਖਤ। ਉੱਦਣ ਪਰਸੋਂ ਹਜੇ ਦੇਖੀ, ਉੱਦਣ ਕੋਈ ਪੱਤਾ ਨਹੀਂ ਤਾਂ, ਹੁਣ ਚਿੱਟੇ ਚਿੱਟੇ ਜਿਹੇ ਚਮਕਦੇ ਆ ਕਿਤੇ ਕਿਤੇ। ਤੇ ਹਜੇ ਗੋਹ ਵਾਲੀ ਨਹੀਂ ਪਈ ਹੈਗੀ ਸੁੰਡੀ, ਤੇ ਉਹ ਪੱਤੇ ਭਰੇ ਆ। ਤੇ ਇਹਦੀ ਸਪਰੇਅ ਹੁਣ ਕੱਲ੍ਹ ਨੂੰ ਕਰਾ ਦਈਏ ਆਪਾਂ। ਨਾਲੀ ਚੜ੍ਹ ਆਈ ਸਾਰੀ ਜੀਰੀ, ਤੇ ਇਹ ਵੀ ਨਿਸਰਨ ਲੱਗ ਗਈ ਆਪਣੀ ਪੂਰੀ। ਇਹ ਵੀ ਸ਼ੁਰੂ ਹੋਈ ਵੀ ਹੈ, ਨਾਲੀ ਨੂਲੀ ਭਰੀ ਵੀ ਇਹਨੇ, ਆ ਦੇਖੋ। ਤੇ ਹੁਣ ਸਪਰੇਅ ਮੰਗਦੀ ਆ, ਕਿਤੇ ਕਿਤੇ ਗੋਹ ਵਾਲੀ ਵੀ ਹੈਗੀ ਆ ਸੁੰਡੀ। ਆਹ ਦੇਖੋ। ਤਾਂ ਫਿਰ ਹੁਣ ਆਪਣੀ ਮੋਟਰ ਵਾਲੇ ਬੰਦੇ ਨੂੰ ਕਹਿਣਾ, ਸਪਰੇਅ ਤਾਂ ਲਿਆਂਦੀ ਪਈ ਆ, ਤੇ ਸਵੇਰੇ ਕਰਾ ਦਈਏ ਇਹਨਾਂ ਨੂੰ ਸਾਰੇ ਪਰੇ। ਬਾਕੀ ਉੱਧਰ ਆ ਜਿਹੜੀ 26, ਉਹ ਹਜੇ ਬਈ ਨਿਸਰੀ ਨਹੀਂ ਹੈਗੀ। ਉੱਧਰ ਵੀ ਦੇਖ ਕੇ ਆਇਆ ਪਾਣੀ ਪੂਣੀ। ਜਿਹੜੀ ਉਹ ਪਰਾਂ ਵਾਲੀ ਹੈ ਜਿਹਦੇ 'ਤੇ ਸਪਰੇਅ ਕਰਾਈ, ਉਹ ਨਿਸਰ ਗਈ ਪੂਰੀ। ਉੱਥੇ ਵੀ ਚੱਲਦੇ ਆ, ਗੇੜਾ ਗੂੜਾ ਮਾਰ ਕੇ ਆਉਂਦੇ ਆ। ਬਾਕੀ ਆਪਣੇ ਕੱਲ੍ਹ ਬਈ ਮੀਂਹ ਬਹੁਤ ਪਿਆ, ਉੱਧਰ ਤਾਂ ਸਾਫ਼ ਇਹਦਾ ਮੌਸਮ। ਤੇ ਮੈਨੂੰ ਐਂ ਤਾਂ ਵੀ ਚੱਲ ਆਪਣੇ ਵੀ ਮੌਸਮ ਸਾਫ਼ ਹੀ ਹੋਣਾ, ਪਰ ਉਰੇ ਮੀਂਹ ਚੰਗਾ ਪੈ ਲਿਆ ਆਪਣੇ। ਆਪਾਂ ਤੜਕੇ ਨੂੰ ਗਏ ਤੇ ਕਿਉਂਕਿ 3 ਕੁ ਵਜੇ, ਫਿਰ ਉਹਦੇ ਕਰਕੇ ਉਰੇ ਦਾ ਪਤਾ ਨਹੀਂ ਤਾ ਫਿਰ। ਬਾਕੀ ਹੁਣ ਸਪਰੇਅ ਆ ਜਿਹੜੀ, ਉਹ ਆਪਾਂ ਨੇ ਕੱਲ੍ਹ ਨੂੰ ਕਰਾ ਦੇਣੀ। ਇੱਕ ਸਨੀ ਫੋਨ ਕਰੀ ਜਾਂਦਾ, ਕਹਿੰਦਾ ਫਰੇਮਾਂ ਫਰੂਮਾਂ ਤਿਆਰ ਕਰਤੀਆਂ, ਦੇਖ ਕੇ ਜਾ ਕੇ ਵੀ ਠੀਕ ਆ ਜਾਂ ਕੋਈ ਕਮੀ ਪੇਸ਼ੀ ਆ। ਤੇ ਉਹਨੂੰ ਲਾਈਟਾਂ ਲੂਟਾਂ ਦੱਸਣੀਆਂ ਮਾੜੀ ਮੋਟੀਆਂ ਵੀ ਕਿਵੇਂ ਲਾਉਣੀਆਂ। ਤੇ ਜਿਹੜੀ ਚਰੀ ਤੀ ਬਈ, ਉਹ ਵੀ ਜੰਮ ਆਈ ਆਪਣੀ। ਮੈਨੂੰ ਐਂ ਤਾਂ ਵੀ ਚੱਲ ਪਾਣੀ ਖਾਸਾ ਖੜ੍ਹ ਗਿਆ ਤਾਂ ਵੀ ਮੀਂਹ ਪਈ ਜਾਂਦਾ, ਪਰ ਹੁਣ ਸੁੱਕਾ ਖੇਤ। ਤੇ ਉਹਤੇ ਪਰ ਹੁਣ ਰੇਹ ਮਾਰਨਾ ਜਿਹੜੀ ਪਰਾਂ ਕਰੀ ਆ। ਬਾਕੀ ਹੁਣ ਚੱਲਦੇ ਆ ਉਧਰਲੀ ਮੋਟਰ ਪਰ ਵੀ ਗੇੜਾ ਮਾਰਿਆ ਉਹਨੇ, ਸੈਲਰ ਵੱਲ ਮਾਰਿਆ। ਇਹ ਕੰਡੇ ਦਾ ਕੰਮ ਹੋ ਗਿਆ ਤਕਰੀਬਨ 50% ਕੁ, 50 ਕੁ ਰਹਿੰਦਾ ਏ। ਬਾਕੀ ਸਵੇਰੇ ਇੱਕ ਜਿਹੜਾ ਲੈਂਟਰ ਖੋਲ੍ਹਤਾ ਆਪਾਂ ਨੇ, ਸਮਾਨ ਸਮੂਨ ਛੱਡ ਕੇ ਆਉਣਾ ਤੇ ਉਹ ਸਵੇਰ ਪਰ ਚਲੇ ਗਏ ਕੰਮ। ਹੁਣ ਬਾਕੀ ਸਪਰੇਅ ਵੀ ਕਰਾਉਣੀ ਕੱਲ੍ਹ ਨੂੰ। ਤੇ ਹੁਣ ਚੱਲਦੇ ਆਪਾਂ ਸਨੀ ਕੋਲ ਨੂੰ।
ਬਾਹਰ ਲਾਈਟ ਲਾ ਲਓ।
ਲਓ ਬਈ, ਪਹੁੰਚ ਗਏ ਆਪਾਂ ਸਨੀ ਕੋਲ। ਤੇ ਜਿਹੜਾ ਟਰੈਕਟਰ ਦਾ ਕੰਮ ਕਰਨ ਲੱਗਿਆ ਵਾ ਤਾਂ ਹੁਣ ਬਾਈ ਫਰੇਮਾਂ ਫਰੂਮਾਂ ਦਾ ਕੰਮ ਤਾਂ ਹੋਇਆ ਪਈ ਆ ਤਕਰੀਬਨ। ਬਾਕੀ ਗੇੜਾ ਮਾਰਨ ਆਏ ਤੇ ਹੁਣ ਵੀ ਕਿਵੇਂ ਦਾ ਕਰਿਆ ਕੰਮ, ਕੰਮ ਵਾਲਾ ਸਿਰਾ ਕੱਢਿਆ ਵੇ ਚਿੱਪ। ਬਾਕੀ ਅੱਛ ਵੀ ਨਾਲ ਆਇਆ ਤਾਂ। ਹਾਂ, ਕਿਵੇਂ ਆਉਂਦੇ ਹੁਣ?
ਠੀਕ ਆ, ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ। ਹਾਂ, ਕਿਵੇਂ ਆ?
ਬਹੁਤ ਵਧੀਆ ਕਰੀ ਆ।
ਜਿਹੜਾ ਤੂੰ ਕਿਹਾ ਤਾਂ ਉੱਕਣਾ ਹੀ ਕਰਿਆ ਨੇ ਕੰਮ।
ਜਹਾਜ਼ ਬਣਾਤਾ, ਉਡੂਗਾ ਹੁਣ, ਜਾਊਂਗਾ ਉੜ ਇੰਗਲੈਂਡ ਨੂੰ।
ਆ ਜਾ ਮੁੰਡਿਆ ਉਰੇ ਨੂੰ। ਕਿਵੇਂ ਆ?
ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੁਸ਼ ਹੋਇਆ ਪਿਆ ਇਹ।
ਬਾਕੀ ਖੁਸ਼ ਤਾਂ ਸਾਨੂੰ ਵੀ ਬਾਈ ਕਰਤਾ।
ਵੱਜਦੀ ਬਹੁਤ ਆ ਸਾਲਾ।
ਇੱਕ ਵੱਜਦਾ ਬਹੁਤ ਜ਼ਿਆਦਾ ਏ, ਠੀਕ ਆ।
ਵਧੀਆ ਬਣਾਤਾ।
ਤੇ ਦੂਈ ਗੱਲ ਅੱਜ ਵੀ ਤੇਰੇ ਬਾਕਸੇ ਨਾਲੋਂ ਬੜਾ ਏ, ਤਾਂ ਕਰਕੇ ਜ਼ਿਆਦਾ ਫਰਕ ਪੈ ਗਿਆ
ਉਹੀ ਦੱਸਣੀ ਇੱਧਰ ਨੂੰ।
ਤਾਂ ਵੀ ਵੱਜਦਾ ਏ ਇੱਕ।
ਡਿਜ਼ਾਈਨ ਘੈਂਟ ਆ।
ਬਹੁਤ ਸੋਹਣੀ ਕਰੀ।
ਹੈਂ।
ਆਹ ਚੀਜ਼ ਉੱਪਰ ਵਾਲੀ ਆ ਨਾ,
ਕੀ ਬਾਈ ਫਰੇਮਾਂ ਤੁਹਾਨੂੰ ਦਿਖਾ ਦਿੰਨੇ ਆ। ਹਜੇ ਕੰਮ ਚੱਲਦਾ ਏ, ਲੱਗੂਗਾ ਹਜੇ ਟਾਈਮ, 2 ਦਿਨ 3 ਦਿਨ ਲੱਗ ਜੂਗੇ,
ਡਿਜ਼ਾਈਨਿੰਗ ਬਹੁਤ ਸੋਹਣੀ ਕਰੀ ਹੋਈ ਆ।
3 ਦਿਨ ਆਰਾਮ ਨਾਲ, 3 ਦਿਨ।
3-4 ਦਿਨ, ਹਫ਼ਤਾ ਹੀ ਮੰਨ ਕੇ ਚੱਲ ਯਾਰ ਵੀ ਉਹੀ ਹਫ਼ਤਾ ਮੰਨ ਲਾ, ਸੀਲਿੰਗ ਵੀ ਕਰਨੀ ਆ ਜੇ।
ਬਾਈ ਨੇ ਕਾਹਲੀ ਨਹੀਂ ਕਿਹਾ, ਬਾਈ ਕਹਿੰਦਾ ਕਾਹਲੀ ਨਹੀਂ ਕਰਨੀ ਬਈ ਕੰਮ ਫੀਲਿੰਗ, ਕਿਉਂਕਿ ਫੁੱਲ ਟੌਪ ਦਾ ਕੰਮ ਆ ਨਾ।
ਤੇ ਬਾਕੀ ਆਹ ਅਲੱਗ ਹੀ ਚੀਜ਼ ਕਰੀ ਆ ਬਾਈ ਇਹਦੀ ਸਾਰੀ ਟਰੈਕਟਰ ਦੀ,
ਆਹ ਸਾਲਾ ਜਹਾਜ਼ ਵਾਲਾ ਬਣਾਇਆ ਪਿੱਛੇ।
ਚੀਜ਼ ਘੈਂਟ ਆ।
ਬਹੁਤ ਸੋਹਣਾ ਲੱਗਦਾ।
ਹਲੇ ਲਾਈਟਾਂ ਨਾਲ ਉਹ ਆਹ ਚੀਜ਼ ਵੀ ਘੈਂਟ ਬਣੀ ਆ ਵਾਲੀ।
ਹਾਂ, ਇਹ ਲਾਈਟਾਂ ਲੂਟਾਂ ਲਾਉਣੇ ਨੂੰ ਪਈਆਂ ਬਾਈ।
ਉਹ ਹਰਸ਼ਵੀਰ,
ਟੋਟਲੀ ਅਜੇ ਕੰਮ ਪਿਆ ਟਰੈਕਟਰ ਦਾ ਵੀ ਮੇਨ ਫਰੇਮਾਂ ਦਾ ਕੰਮ ਤਾਂ ਜਿਹੜਾ ਬਈ ਉਹ ਨਿਬੜ ਗਿਆ। ਬਾਕੀ ਕੱਪੜਾ ਕੁੱਪੜਾ ਬਾਈ ਬਹੁਤ ਸਾਰਿਆਂ ਨਾਲੋਂ ਅਲੱਗ ਲਾਇਆ ਇਹਨੇ। ਜਿਹੜਾ ਕੱਪੜਾ ਕੁੱਪੜਾ ਤਾਂ ਉਹ ਵੀ ਸਾਰਿਆਂ ਨਾਲੋਂ ਅਲੱਗ, ਆ ਵੀ ਅਲੱਗ ਲਾਇਆ ਕੱਪੜਾ, ਤੇ ਜਿਹੜਾ ਉਹਦੇ ਤੇ ਲੱਗਿਆ ਉਹ ਵੀ, ਤੇ ਆਹ ਵੀ ਕੱਪੜਾ ਇਹ ਨਵੇਂ ਲਿਆ ਕੇ ਇਹਨੇ ਲਾਏ ਆ ਸਪੈਸ਼ਲ ਕੱਪੜੇ।
ਆਹ ਕਲਰ ਘੈਂਟ ਲੱਗਿਆ ਮੈਨੂੰ ਕੱਪੜੇ ਦਾ।
ਹਾਂ, ਕੱਪੜਾ ਇਹ ਵੀ ਸੋਹਣਾ ਬਹੁਤ ਲੱਗਦਾ।
ਆਹ
ਬਾਕੀ ਜਿਹੜੀ ਹੁਣ ਲਾਈਟਿੰਗ ਆ ਬਾਈ, ਲਾਈਟਿੰਗ ਦਾ ਦੇਖਦੇ ਆ ਹੁਣ। ਇਹਨੂੰ ਕਿਹਾ ਵੀ ਬਹੁਤਾ ਆਪਾਂ ਨੇ ਬਲਿੰਕਰ ਨਹੀਂ ਕਰਨਾ ਹੈਗਾ ਕੰਮ, ਵੀ ਖੜਮੀਆਂ ਜ਼ਿਆਦਾ ਲਾਈਟਾਂ ਰੱਖਣੀਆਂ, ਦੋ ਚੀਜ਼ਾਂ ਬਲਿੰਕ ਕਰਦੇ, ਇੱਕ ਆਹ ਇੱਕ ਆਹ, ਬਸ। ਬਾਕੀ ਹੋਰ ਕੁਝ ਨਹੀਂ ਕਰਨਾ ਆਪਾਂ ਨੇ। ਬਾਕੀ ਬੈਕ ਤੇ ਦੇਖਦੇ ਆ ਵੀ ਕਿਵੇਂ ਲਾਉਣੀਆਂ ਲਾਈਟਾਂ ਲੂਟਾਂ। ਤੇ ਆਹ ਬਾਕੀ ਆਹ ਬਣਾਇਆ ਬਾਈ ਫਰੰਟ ਇਹਨੇ, ਆ ਜਾ ਦਿਖਾ ਦਿਓ ਇਹਨੂੰ। ਆਹ ਸੀਟ ਦਾ ਵੀ ਕਟਿੰਗ ਕਰਤੀ ਇਹਨੇ ਵੀ ਸੀਟ ਅੱਗੇ ਪਿੱਛੇ ਵੀ ਹੋਈ ਜਾਵੇ, ਕੋਈ ਚੱਕਰ ਨਹੀਂ ਹੈਗਾ। ਬਾਕੀ ਆਹ ਹੁਣ ਇਹਦੇ ਵੀ ਰਹਿ ਗਈ ਇੱਕ ਟਿੱਪ। ਉਹ ਸਨੀ ਉਰੇ ਆ ਤਾਂ, ਇਹਦਾ ਹਜੇ ਰਹਿੰਦਾ ਕੰਮ, ਇਹ ਤਾਂ ਇਹਦੀ ਬਣਾ ਲਈ ਫਰੇਮ, ਇਹਦੀ ਬਣਾਉਣੀ ਆ।
ਹਾਂਜੀ ਵੀਰੇ। ਹਾਂਜੀ। ਇਹਦਾ ਜੀ ਇਹਦੀ ਬਣਾਉਣੀ ਆ ਹਲੇ।
ਲੈ ਆਹ ਫੜ, ਨਾਟ ਉੱਪਰ ਨਾਟ ਨਾ ਰੱਖ ਲਈ ਉੱਪਰ।
ਨਟ ਤਾਂ ਦੋ ਪਏ ਹੋਣੇ ਆ ਉੱਪਰ।
ਤੇ ਇਹਦੀ ਬਾਈ ਰਹਿ ਗਈ ਫਰੇਮ। ਬਾਕੀ ਆਹ ਫਰੇਮ ਕਰੀ, ਆਹ ਵੀ ਬਹੁਤ ਸੋਹਣਾ ਕੰਮ ਕਰਿਆ। ਅੱਜ ਵੀ ਲਾ ਦੇਖ ਲੈ, ਸੀਟ ਵੀ ਅੱਗੇ ਪਿੱਛੇ, ਆਹ ਕਟਿੰਗ ਆ ਉਰੇ।
ਹੈਂ? ਸੀਟ ਵੱਢਤੀ ਮੈਂ, ਉਹ ਸੀਟ ਦੀ ਕਟਿੰਗ ਕਰਤੀ,
ਕਟਿੰਗ ਆਹ।
ਅੱਛਾ, ਅੱਗੇ ਪਿੱਛੇ ਹੁੰਦੀ ਆ।
ਹਾਂ,
ਆ ਜੀ ਆ।
ਕਿਉਂਕਿ ਸੀਟ ਪਹਿਲੀ ਪੂਰੀ ਪਿੱਛੇ ਕਰਕੇ ਲਾਤੀ। ਨਾਲੇ ਬਾਈ ਕਵਰ ਨੂੰ ਕਹਿੰਦਾ ਤਾਂ ਕਵਰ ਬਣਵਾਉਣੇ ਆ, ਕਹਿੰਦਾ ਇਹਨੇ ਫੋਟੋ
ਬਣਵਾਉਣਾ ਮੈਂ ਵੀ ਆਪਣੇ ਵਾਲੇ ਪਰ
ਕਿਹਦੇ
ਭੇਜੀ ਆ ਉਹਨੇ ਮੈਨੂੰ, ਬਾਈ ਨੇ ਫੋਟੋ ਭੇਜੀ ਆ ਮੈਨੂੰ ਕਵਰ।
ਲਵਾਉਣਾ ਯਾਰ।
ਕਾਹਦੇ? ਸੀਟ ਕਵਰ? ਸੀਟ ਕਵਰ ਯਾਰ ਉੱਥੇ ਤੇ ਠੀਕ ਕਰਨਾ ਨਵਾਂ ਸ਼ਹਿਰ ਵਾਲੇ ਦੇ ਆਹ
ਹਾਂ, ਜਿਹੜਾ ਅਮਨੇ ਨੇ ਬਣਾਇਆ ਏ, ਅਮਨੇ ਵਾਲਾ
ਬਣਵਾਇਆ ਕਿੱਥੇ ਲਿਆਇਆ ਉਹ ਮੈਨੂੰ ਲੱਗਦਾ।
ਨਵਾਂ ਸ਼ਹਿਰ ਤੇ ਹੀ ਆ, ਨਵਾਂ ਸ਼ਹਿਰ ਤੇ ਹੀ ਲਿਆਂਦੇ ਤੇ ਯਾਰ, ਮੈਂ ਵੀ ਨਹੀਂ ਲਾਇਆ ਪਿਆ, ਉਹੀ
ਅਮਨਾ।
ਮੈਂ ਵੀ ਲਾਉਣਾ ਆਪਣੇ ਵਾਲੇ ਵੀ ਲਾਉਣਾ।
ਕਵਰ ਆ। ਜਦੋਂ ਟਰੈਕਟਰ ਛੱਡਣ ਜਾਉਂਗੇ, ਜਾਂਦੇ ਹੋਈ ਪਵਾ ਲੈ ਜਿਓ।
ਬਤਾ ਦੇ, ਮੈਂ ਅੰਦਰ ਤਾਂ ਨਹੀਂ ਵੀਡੀਓ ਬਣਾ।
ਉਹ ਕਰਦੇ ਬੰਦ, ਉਹ ਅੰਦਰ ਦਾ ਨਹੀਂ ਮੈਂ ਕਰਦੀ ਦੁਕਾਨ ਦਾ ਬੰਦ ਕਰ ਦੇ ਬਾਈ, ਬੰਦ ਕਰ ਦੇ।
ਆਟੋ ਲੈਂਡ ਵਾਲੇ ਕੋਲ। ਹਾਂ, ਦੁਕਾਨ ਬੰਦ ਹੈ, ਕੋਈ ਚੱਕਰ ਨਹੀਂ, ਨਵੇੜ ਦੇ ਖਿੱਚ ਦੇ ਕੰਮ।
ਬਤਾ ਦੇ ਬਾਈ।
ਖਿੱਚ ਦੇ ਮੇਰਾ ਵੀਰ ਬਣ ਕੇ ਬਕਸੇ ਦੇ ਅੰਦਰ।
ਆਟੋ ਲੈਂਡ ਵਾਲਿਆਂ ਤੇ ਮੂਹਰੇ ਆ ਦੁਕਾਨ, ਜਾਂ ਆਟੋ ਲੈਂਡ ਵਾਲਿਆਂ ਨੂੰ ਮੁੜ ਕੇ ਮੇਨ ਰੋਡ ਪਰ ਯਾਰ, ਮੇਨ ਜਿਹੜਾ ਬਾਈ ਨਾ ਵਿੱਚ ਨਹੀਂ ਵੜਨਾ, ਮੇਨ
ਨਵਾਂ ਸ਼ਹਿਰ ਨੂੰ ਜਾਣਾ ਪੈਣਾ।
ਚੱਲ ਫੂਟੇ
ਜਿਹੜਾ ਹਾਈਵੇ ਹੀ ਆ ਉਹਦੇ ਮੂਹਰੇ ਹੀ ਆ।
ਹਾਂ, ਮੂਹਰੇ ਹੀ ਆ।
ਹਾਂ, ਆਟੋ ਲੈਂਡ ਵਾਲਿਆਂ ਥੋੜਾ ਪਿੱਛੇ ਲੰਘ ਗਿਆ, ਇਹ ਸੜਕ ਰੋਡ ਪਰੇ ਆ ਇਹ।
ਨਵੇਂ ਸ਼ਹਿਰ।
ਹਾਂ, ਨਵਾਂ ਸ਼ਹਿਰ ਯਾਰ ਇੱਧਰ ਰਹਿ ਗਿਆ, ਸ਼ਹਿਰ ਆ ਜਿਹੜਾ ਮੇਨ, ਉਹ ਸ਼ਹਿਰ ਵੱਜਦਾ ਨਵਾਂ ਸ਼ਹਿਰ ਹੈ, ਉਹ ਇੱਧਰ ਨੂੰ ਜਾਂਦਾ ਕੋਈ ਰੋਡ, ਉਹਦੇ ਪਰ ਆ।
ਹਾਂ, ਬਸ ਕੋਈ ਗੱਲ ਨਹੀਂ, ਨਾਲੇ ਉੱਥੇ ਖੜਾਉਂਗੇ।
ਲਿਆਵਾਂਗੇ ਕਿੰਨਾ ਕੁ, ਨਾਲੇ ਆਟੋ ਲੈਣ ਵਾਲੇ ਵੱਲ ਜਾ ਕੇ ਵੀ ਆਉਂਗੇ, ਘੁੰਮ ਕੇ ਆਉਂਗੇ ਅਸੀਂ।
ਘੁੰਮੇ ਹੀ ਚੱਲ ਦੇਖ। ਬਾਕੀ ਉਹ ਬੈਕ ਬੂਕ ਵਾਲੀ ਦਾ ਰਹਿ ਗਿਆ, ਇਹਦੇ ਵੀ ਸਨੀ ਆਹ ਵੀ ਲਾਲ ਕਰਦੇ, ਆ ਵੀ ਲਾਲ, ਬਸ ਆਹ ਉਹ ਕਰ ਦੇ,
ਇਹ ਉਹ ਦੂਈ ਕਰੂੰਗਾ
ਜ਼ਿਆਦਾ ਲਾਈਟਾਂ ਜੀਆਂ ਨਾ ਲਾਈ ਹੈ ਕਿ ਨਹੀਂ? ਹਿਸਾਬ ਦੀ ਲਾਈਟਿੰਗ ਚਾਹੀਦੀ ਹੈ।
ਮੈਂ ਉਹੀ ਕਹਿ ਨੂੰ ਜ਼ਿਆਦਾ ਨਾ ਲਾਈ ਲਾਈਟਾਂ।
ਆਹ ਪੀਲੀ ਕਰਦੀ, ਇਹਦੇ ਨਾਲ ਚੇਂਜ ਕਰ ਲਈ ਜੇ ਕਰਨੀ ਹੋਈ।
ਇਹ ਇਹਦੇ ਚ ਸਾਰੇ ਚੋਰੇ ਨੂੰ ਆ ਜਾਣਾ ਨਾਲੇ ਇੱਕ ਮਿੰਟ, ਇਹਦੇ ਚ ਸਾਰੇ ਚ ਇਹ ਚ ਮੈਪ ਲਾਉਣਾ ਸਾਰੇ ਚ ਕਲੋਕਾਂ ਵਾਲਾ, ਇਹਦੇ ਚ ਗਰਾਰੀਆਂ ਲਾਉਣੀਆਂ, ਠੀਕ ਹੈ।
ਹਾਂ ਹਾਂ, ਕਲੋਕਾਂ ਵਾਲਾ ਲਾਉਣਾ ਮੈਂ ਚ ਕਰਾ
ਇਹਦੇ ਚ ਜਾਲੀ, ਇਹ ਚ ਵੀ ਜਾਲੀ।
ਹਾਂ। ਆਹੋ ਸੀ, ਨਾਲੇ ਆਵਾਜ਼ ਆਈ ਜਾਊਗੀ ਵਿੱਚ ਨੂੰ।
ਬਾਈ ਨੂੰ ਕੱਲ੍ਹ ਮੈਂ ਵੀਡੀਓ ਪਾਈ, ਬਾਈ ਕਹਿੰਦਾ ਆ ਗਿਆ ਬਣਾ ਤਾ।
ਆਹੋ, ਦੇਖਣ ਨੂੰ ਤਾਂ ਹੋਰ ਤਰ੍ਹਾਂ ਲੱਗਦਾ ਹੈ ਉਹ ਵੀਡੀਓ 'ਚ,
ਹੋਰ ਤਰ੍ਹਾਂ ਲੱਗਦਾ, ਜਿੰਨਾ ਚਿਰ ਫੁੱਲ ਰੈਡੀ ਨਹੀਂ ਹੁੰਦਾ ਉਨਾ ਚਿਰ ਨਹੀਂ ਹੋਣਾ।
ਬਾਕੀ ਹਜੇ ਲੱਗੂਗਾ ਟਾਈਮ। ਬਾਕੀ ਇਹਦੇ ਜਿੱਕਣਾ ਦੇਖ ਕੇ ਲਾਈਟ ਜੀ ਕਰਦੀ ਆ ਪਿੱਛੇ ਵੀ, ਇਹਦੇ 'ਚ ਉਰੇ ਨੂੰ ਮਾਰ ਲਿਆਈ ਸਰਚ, ਇਹਦੇ 'ਚ ਉਹ ਲਾ ਦੀ ਆਪਣੀ, ਕਿਆ ਕਹਿੰਦੇ, ਇਹ 'ਚ ਪੀਲੀ ਲਾਉਣੀ ਨਾ, ਜਾਲੀ ਲਾ ਕੇ ਪੀਲੀ ਲਾਈ ਇਹਦੇ 'ਚ, ਇਹ 'ਚ ਲੱਗ ਜਾਣੀ ਤੇਰੀ ਚਿੱਟੀ।
ਇਹ 'ਚ ਜਾਲੀ ਘੈਂਟ ਲੱਗਣੀ, ਜਾਲੀ ਘੈਂਟ ਲੱਗਣੀ ਆ ਮੇਰੀ। ਨਹੀਂ, ਉਹਦੇ 'ਚ ਮੇਰੀ ਦੇਖ, ਇਹਦੇ 'ਚ ਲਾਲ ਕਹਿੰਦਾ ਮੈਂ ਲਾਉਣ ਨੂੰ, ਉਰੇ
ਉਹ ਨਹੀਂ ਠੀਕ ਹੈ। ਹਾਂ, ਉਹ ਆ ਤਾਂ ਲਾਲ ਲੱਗ ਜਾਣੀ ਤੇਰੀ।
ਉਰੇ ਲਾਲ ਹੋ ਗਈ, ਉਰੇ ਚਿੱਟੀ, ਠੀਕ ਹੈ।
ਹਾਂ,
ਉਹਦੇ ਬਾਅਦ ਇਹਨਾਂ ਨੂੰ ਪੀਲੀ ਕਹਿੰਦਾ, ਇਹਨੂੰ ਉਹ ਕਹਿੰਦਾ ਸਕਾਈ ਬਲੂ
ਫਿਰ ਉੱਪਰ ਉਹ ਵੀ ਆ, ਉਹ ਵੀ ਉੱਪਰ।
ਹੈਂ। ਹੁਣ ਤਾਂ ਦੇਖਾਂਗੇ ਕਿਆ ਲਾਉਣਾ ਹੈ।
ਨਾ ਨਾ, ਅਸੀਂ ਵੀ ਵਿਹਲੇ ਹੀ ਆ, ਚੱਲੇ ਤਾਂ
ਬਸ ਸਿੰਪਲ ਜੀ ਇੱਕ ਅੱਧੀ ਲਾਈਟ ਚੱਲਵੀਂ ਕਰਦੀ। ਬਾਕੀ ਬਈ ਇੱਕ ਅਲਟੀਨੇਟਰ ਦਾ ਕੰਮ ਕਰਾਇਆ, ਅਲਟੀਨੇਟਰ ਲਿਆਂਦਾ ਉਹਦਾ।
ਦੁਕਾਨ ਤੇ ਆ ਬਸ। ਤੁਸੀਂ ਕਿੱਥੇ ਆ?
ਕਿਹੜੀ ਦਾ ਲਿਆਇਆ ਤਾ ਫਿਰ ਅਲਟੀਨੇਟਰ?
ਕਾਹਦੇ 'ਚ?
ਨਹੀਂ ਨਹੀਂ, ਉਹਨੇ ਕੁਝ ਨਹੀਂ ਖਾਣਾ
ਉਹਦਾ ਇੰਡੀਕਾ ਦਾ, ਇੰਡੀਗੋ ਦਾ।
ਇੰਡੀਗੋ ਦਾ।
ਇੰਡੀਗੋ ਦਾ
ਹਾਂ, ਇੰਡੀਗੋ ਦਾ। ਆਜੋ ਤੁਹਾਨੂੰ ਦਿਖਾਈਏ ਬਈ ਅਲਟੀਨੇਟਰ। ਜੇ ਮੇਰੇ ਵੀਰ ਭਰਾ ਨੇ ਕਿਸੇ ਨੇ ਲੈਣਾ ਹੋਇਆ ਜਾਂ ਲਵਾਉਣਾ ਹੋਇਆ ਬਈ ਅਲਟੀਨੇਟਰ, ਉਹੀ 3500 ਰੁਪਏ ਖਰਚਾ ਆਉਂਦਾ ਫਿਟਿੰਗ ਫੁਟਿੰਗ ਕਰਾ ਕੇ।
ਬਸ
ਵੀ ਆਹ ਪੁਰਾਣਾ ਲਾ ਲਵੇ ਸੈਕਿੰਡ ਹੈਂਡ, ਵਧੀਆ ਚੱਲੀ ਜਾਂਦਾ, ਕੋਈ ਚੱਕਰ ਨਹੀਂ ਪੈਂਦਾ ਹੈਗਾ। ਤੇ ਇਹਦਾ ਤਾਂ ਵਿਗੜਦਾ ਵੀ ਕੁਛ ਨਹੀਂ ਹੈਗਾ ਅਲਟੀਨੇਟਰ ਦਾ।
ਨਾਲੇ ਵਧੀਆ। ਕਿੱਥੇ ਆ ਚੱਕੀ ਇਹਦਾ ਬੋਨਟ?
ਬਾਕੀ ਸਰਵਿਸ ਸਰਵਿਸ ਹੋ ਜਾਵੇ। ਆਹ ਦੇਖੋ ਬਾਈ, ਪੇਂਟ ਪੂੰਟ ਕਰਕੇ ਐਨ ਆਪਾਂ ਨੇ ਵਧੀਆ ਤਰੀਕੇ ਨਾਲ ਲਵਾਤਾ ਇਹ ਅਲਟੀਨੇਟਰ ਤਾਂ।
ਲੈ ਬਾਈ,
ਤੇ ਚੱਲ ਬਹੁਤ ਵਧੀਆ ਰਿਹਾ। ਤੇ ਆਹ ਫਿਟਿੰਗ ਵੀ ਪੱਕੀ ਐਨ ਵਧੀਆ ਕਰਾਤੀ। ਇਹਨੂੰ ਸਨੀ ਰੰਗ ਮਾਰਿਆ ਵੇ
ਵਧੀਆ ਕਰਿਆ ਸਨੀ ਆ ਤਾਂ ਫਿਟਿੰਗ।
ਮਾਰਨਾ ਰੰਗ ਇੱਕ
ਉਹ
ਇਹਨੂੰ ਪੱਤੀ ਨੂੰ, ਹਾਂ
ਵਾਰੀ ਦੁਬਾਰਾ
ਮੈਂ ਕਿਹਾ
ਪੱਤੀ ਨੂੰ ਖੋਲ ਕੇ
ਕਰਾਉਣਾ, ਦੋਨਾਂ ਨੂੰ ਰੰਗ ਦੁਬਾਰਾ ਕਰਾਉਣਾ।
ਉਹ ਫਿਟਿੰਗ ਘੈਂਟ ਕਰਤੀ ਉਹਨੇ ਬੰਦੇ ਨੇ,
ਫਿਟਿੰਗ ਯਾਰ ਬਹੁਤ ਸਾਫ ਕਰਦਾ ਯਾਰ ਇਹ।
ਫਿਟਿੰਗ ਵੀ ਬਹੁਤ ਸੋਹਣੀ ਕਰੀ ਆ। ਅਲਟੀਨੇਟਰ ਵਾਲਾ ਕੰਮ ਵਧੀਆ ਕਰਤਾ ਇਹ।
ਫਿਟਿੰਗ ਵਧੀਆ।
ਨਹੀਂ ਹੁਣ ਬਾਈ ਅਲਟੀਨੇਟਰ ਦਾ ਹੀ ਇੰਨਾ ਫਰਕ ਪੈ ਗਿਆ ਵੀ ਡਬਲ ਬੇਸ ਵੱਧ ਗਈ, ਜਿਹੜੀ ਉਦਣ ਆਪਾਂ ਦੇਖ ਕੇ ਗਏ ਤੇ ਉਹਦੇ ਨਾਲੋਂ ਦੁੱਗਣਾ ਵੱਜਣ ਲੱਗ ਗਿਆ ਅੱਜ, ਕਿਉਂਕਿ ਬੈਟਰੀ 'ਚ ਚਾਣ ਨਹੀਂ ਜ਼ਿਆਦਾ।
ਮੰਨਣ ਲੱਗ ਗਿਆ
ਸਟਾਰਟ ਕਰਕੇ ਲਾਉਨੇ ਆ ਤਾਂ ਹੋਰ ਜ਼ਿਆਦਾ ਬੇਸ ਵੱਧਦੀ ਹੈ, ਕਿਉਂਕਿ ਫੁੱਲ ਕਰੰਟ ਬੈਟਰੀ ਦਾ ਕਰਕੇ ਉਹਦੇ ਬਾਅਦ ਪਲੱਸ ਉਹਨੂੰ ਡੈਕ ਨੂੰ ਪੂਰਾ ਦਿੰਦਾ ਕਰੰਟ ਇਹ। ਤੇ
ਯਾਰ, ਉਧਰ ਉਹ ਆਈ ਜਾਂਦਾ ਯਾਰ ਮਣੀ ਯਾਰ।
ਕੌਣ?
ਲਓ ਬਾਈ ਬੇਸ ਹੋ ਗਈ ਪਰ ਐਨ ਪਤਾ ਲੱਗਦਾ ਜਾਂਦਾ ਹੈਂ,
ਬਹੁਤ ਟੌਪ ਦਾ ਵੱਜਦਾ, ਬਹੁਤ ਟੌਪ ਦਾ ਵੱਜਦਾ।
ਤੇਰਾ ਲਾਇਆ ਪਿਆ ਨਾ। ਆ ਦੇਖੋ,
ਆ ਦੇ
ਗੂੰਜ ਪਾਉਂਦਾ ਪੂਰੀ ਐਨ।
ਆਹੀ ਤਾਂ ਚੀਜ਼ ਹੈ।
ਉਹ ਪਿੱਛੇ ਦੇਖੋ ਕਿੰਨਾ ਸੋਹਣਾ ਦਾ, ਪਿੱਛੇ ਦੇ ਵੀ ਘੈਂਟ ਲੱਗਦਾ ਉਹ।
ਛਤਰੀ ਲੱਗਣ ਦੇ ਹਲੇ ਲਾਈਟਿੰਗ ਹੋਣ ਦੇ ਫੇਰ ਦੇਖੀ।
ਚਲੋ ਭਾਈ ਗਿਆ, ਚੱਲਦੇ
ਲੜਾ ਜੀ ਘੈਂਟ ਲੱਗਦਾ ਹਲੇ ਤਾਂ।
ਬੈਠੋ ਬੈਠੋ, ਚਲੋ ਆਜੋ ਤੁਹਾਨੂੰ।
ਆਪਾਂ ਵੀ ਘਰ ਨੂੰ। ਲੋ ਵੀ ਘਰਾਂ ਆ ਗਏ, ਬਾਕੀ ਹੀਰੇ ਨੂੰ ਮਿਲ ਕੇ ਗਏ ਤੇ ਹੁਣ ਪਹਿਲਾਂ ਵੀ ਦਾਣਾ ਦੂਣਾ ਪਾ ਕੇ ਖਾ ਵੀ ਲਿਆ, ਬੜਾ ਤੇਜ਼
ਕਰਤੀ ਸਫਾਈ।
ਕਿਵੇਂ ਆ? ਬਾਕੀ ਇਹਦਾ ਵੀ ਬਾਈ ਬਹੁਤ ਫਰਕ ਪੈ ਰਿਹਾ। ਹਟ ਜਾਈ ਤੇ ਐ ਨਹੀਂ ਕਰੀਦਾ ਹੁੰਦਾ। ਆ ਗਰਦਨ ਗੁਰਦਨ ਦੀ ਬਣਤਰ ਬਹੁਤ ਸੋਹਣੀ ਹੋਣ ਲੱਗ ਗਈ, ਵੀ ਮਾਸ ਚੜਨ ਲੱਗ ਗਿਆ ਹੁਣ। ਤੇ ਥੋੜਾ ਲੱਗੂਗਾ ਟਾਈਮ ਹੋਰ, ਵੀ ਮਹੀਨੇ ਦੇ ਵਿੱਚ ਹੋ ਜੂਗਾ ਕਵਰ, 15 ਕੁ ਦਿਨ ਹੋ ਜੂਗੇ ਇਹਨੂੰ ਫੀਡ ਨੂੰ। 14 ਤਰੀਕ ਦੀ ਚੱਲਦੀ ਅੱਜ 31 30 31 ਹੋ ਚੱਲੀ। ਬਾਕੀ ਹੁਣ ਸਾਹਿਬਾ ਦਾ ਵੀ ਬਹੁਤ ਫਰਕ ਦਿਖਦਾ ਬਾਈ। ਤੇ ਸਾਹਿਬਾ ਦੀ ਹੁਣ ਸ਼ੁਰੂ ਕਰਨੀ ਆ ਬਾਈ ਆਪਾਂ ਨੇ ਐਕਸਰਸਾਈਜ਼, ਸਵੇਰੇ ਤੋੜ ਕੇ ਲਿਆਏ ਕਰਨੀ ਆ। ਇਹਨੂੰ ਤੋੜ ਕੇ ਇਹ ਜਾਂਦਾ ਨਹੀਂ ਹੈਗਾ, ਤੰਗ ਬਹੁਤ ਕਰਦਾ, ਨਹੀਂ ਤਾਂ ਇਹਨੂੰ ਮੈਂ ਕਿਹਾ ਚੱਲ ਤਕੜਾ ਹੋ ਜਾਵੇ, ਇਹਨੂੰ ਤਾਂ ਖੜਾਉਂਦੇ ਇੰਨੇ ਹੋਰ, ਫਿਰ ਇਹਨੂੰ ਕੱਢ ਕੇ ਘੁਮਾਏ ਕਰਾਂਗੇ ਉੱਪਰ ਬਾਈ ਜੀ। ਤੇ ਐਂ ਤਾਂ ਮੈਂ ਪਰਸੋਂ ਗੇੜਾ ਦੇ ਆਇਆ ਤਾਂ ਥੋੜਾ ਜਿਹਾ ਘੁਮਾ ਲਿਆਇਆ ਤਾਂ। ਤੇ ਬਾਕੀ ਚਮਕ ਚੁਮਕ ਬਹੁਤ ਆਉਣ ਲੱਗ ਗਈ ਬਾਈ। ਫੀਡ ਦਾ ਰਿਜ਼ਲਟ ਦੇਖ ਲਓ ਤੁਸੀਂ, ਚਮਕ ਚੁਮਕ ਪਿੰਡੇ ਪਰ ਬਹੁਤ ਆਉਂਦੀ ਹੈ ਇਹਦੇ ਹੁਣ, ਸਾਹਿਬਾ ਦੇ ਵੀ ਇਹਦੇ ਵੀ ਲਿਸਕਦਾ ਹੁਣ। ਹਟ ਜਾ ਹੀਰੇ, ਨਾਲੇ ਹੁਣ ਨਲਾਇਆ ਨੂੰ ਦਾ ਪਿਆ ਨਹੀਂ ਹੈਗਾ, ਤਾਂ ਵੀ ਚਮਕ ਚੁਮਕ ਬਹੁਤ। ਤੇ ਇੱਕ ਕੰਨਾਂ ਦਾ ਇਹਦਾ ਕੰਮ ਕਰਨਾ ਸਾਹਿਬਾ ਦੇ ਵੀ ਇਹਦੇ ਵੀ, ਕੱਲ੍ਹ ਨੂੰ ਘਰੇ ਹੀ ਆ ਸਪਰੇਅ ਵੀ ਕਰਾਉਣੀ, ਨਾਲੇ ਇਹਨਾਂ ਦੇ ਕੰਮ ਆ ਕੰਨ ਕੁੰਨ ਇਹਨਾਂ ਦੇ ਸਾਫ਼ ਕਰਨੇ ਆ ਵਿੱਚੋਂ। ਤੇ ਉਹ ਬਾਈ ਇਹ ਬਾਈ ਇੱਕ ਕਹਿੰਦਾ ਤੇ ਵੀ ਮਸ਼ੀਨ ਨਾਲ ਕਰ ਲਿਆ ਕਰੋ ਤੁਸੀਂ, ਮਸ਼ੀਨ ਨਾਲ ਵੀਰੇ ਇਹ ਕਰਾਉਂਦਾ ਨਹੀਂ ਹੈਗਾ, ਤੰਗ ਬਹੁਤ ਕਰਦਾ ਫਿਰ, ਤਾਂ ਕਰਕੇ ਆਪਾਂ ਨੇ ਇਹਦੇ ਉਹ ਲਾ ਦਿੰਦੇ ਆ ਬੀਟ ਜੀ, ਬੀਟ ਨਾਲ ਸਾਫ਼ ਕਰ ਦਈਦੇ ਆ। ਉਹ ਠੀਕ ਆ। ਲੈ ਆਹ ਨਹੀਂ ਇਹਨੂੰ ਖੇਲਣ ਨੂੰ ਮਿਲਦਾ ਇੱਥੇ ਬਿਨਾਂ।
ਹਾਂ ਪੁੱਤ, ਹਾਂ, ਕਿਆ ਕਰਦਾ? ਹਾਂ, ਖੇਲਦਾ, ਕੱਲ੍ਹ ਨੂੰ ਖੇਲੂੰਗੇ ਆਪਾਂ। ਕੋਈ ਨਾ, ਕੋਈ ਨਾ, ਕੱਲ੍ਹ ਨੂੰ, ਕੱਲ੍ਹ ਨੂੰ ਬਾਹਰ ਚ ਦੰਦੀਆਂ ਨਹੀਂ, ਆਹ ਕੰਮ ਨਹੀਂ ਕਰੀਦੇ ਹੁੰਦੇ। ਸਿਆਣਾ ਬਹੁਤ ਆ ਤੂੰ। ਬਸ ਐਂ ਆ ਨੂੰ ਵੀ ਮੇਰੇ ਨਾਲ ਖੇਲੀ ਜਾਵੇ। ਇਹ ਤੇਰੀ ਓਏ, ਪੁੱਠਾ ਫੜ ਲਿਆ ਤਾਂ। ਬਾਕੀ ਹੁਣ ਸਾਹਿਬਾ ਨੂੰ ਸਵੇਰੇ ਕੱਢਦੇ ਆਪਾਂ, ਘੁਮਾ ਕੇ ਲਿਆਉਂਦੇ ਹਾਂ ਇਹਨੂੰ ਵੀ ਸਵੇਰੇ। ਕਿਦਣੇ ਕਿਦਣੇ ਇਹਨੂੰ ਕੱਢਦੇ ਕਰੂੰਗੇ। ਬਾਕੀ ਸਾਹਿਬਾ ਨੂੰ ਪੱਕਾ ਆਪਾਂ ਨੇ। ਬਾਕੀ ਇਹਦੇ ਵਾਲ ਬਹੁਤ ਸੋਹਣੇ ਹੋ ਗਏ, ਸਾਹਿਬਾ ਦੇ ਵੀ ਬਈ ਵਾਲ ਬਹੁਤ ਹੋ ਗਏ ਤੇ ਵਧਣ ਲੱਗ ਗਏ, ਗਰਦਨ ਵਾਲੇ ਵੱਧ ਗਏ ਤੇ ਇਹਦੇ ਇੱਕਣ ਮੱਥੇ ਵਾਲੇ ਅਜੇ ਵੱਧ ਰਹੇ ਆ। ਉਹਦੇ ਵੀ ਆਪਾਂ ਨੇ ਲੰਬੇ ਵਾਲ ਰੱਖਣੇ ਆ, ਇਹਦੇ ਵੀ ਸੋਹਣੇ ਲੱਗਦੇ ਵਾਲ ਤਾਂ। ਬਾਕੀ ਹੁਣ ਕੱਲ੍ਹ ਭਰਿਆ, ਕੱਲ੍ਹ ਨੂੰ ਇਹਨੂੰ ਨਲਾ ਧਲੋ ਕੇ ਇਹਨੂੰ ਵੀ ਸਫਾਈ ਸਫੂਈ ਕਰਦੇ ਇਹਦੀ ਚੰਗੀ ਤਰ੍ਹਾਂ। ਖਰਖਰਾ ਤਾਂ ਫਿਰ ਵੀ ਦੂਏ ਤੀਏ ਦਿਨ ਫੇਰੇ ਜਾਂਦਾ, ਹੁਣ 2-3 ਦਿਨ ਹੋ ਗਏ ਫਿਰਿਆ ਨਹੀਂ ਹੈਗਾ। ਬਾਕੀ ਹੁਣ ਕਰਦੇ ਆ ਆਰਾਮ ਜੀ। ਚਲੋ ਮਿਲਦੇ ਕਿਸੇ ਹੋਰ ਵਲੌਗ 'ਚ, ਸਤਿ ਸ਼੍ਰੀ ਅਕਾਲ ਜੀ।